ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਨੰਗਲ ਗੁਰੂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਵੀਰ ਅਰਜਨ ਸਿੰਘ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਇੱਕ ਮੱਝ ਦਿਖਾਊਂਗਾ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਆ ਪਸ਼ੂ ਦੀ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ, ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਐਂਡ ਤੱਕ ਦੋਸਤੋ ਵੀਡੀਓ ਜ਼ਰੂਰ ਦੇਖਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਸਭ ਠੀਕ ਠਾਕ ਜੀ?
ਵਧੀਆ ਵੀਰ ਜੀ ਵਧੀਆ। ਹੋਰ ਸੁਣਾਓ, ਕਿੱਦਾਂ ਕੰਮ ਕਾਰ?
ਕਿਰਪਾ ਵਧੀਆ, ਮੇਰੇ ਸਭ ਵਧੀਆ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਵੀਰ?
ਹਾਂ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਹੈ ਜੀ। ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਤੇ ਪਿੰਡ ਨੰਗਲ ਗੁਰੂ, ਅਰਜਨ ਸਿੰਘ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ। ਨਾਮ ਅਰਜਨ ਸਿੰਘ, ਫੋਨ ਨੰਬਰ ਵੀਰ ਜੀ ਬੋਲ ਦਿਓ।
ਹਾਂਜੀ ਹਾਂਜੀ। 9915440107।
ਠੀਕ ਹੈ ਜੀ। ਤੇ ਵੀਰ ਜੀ ਵਪਾਰ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਵਪਾਰ ਕਰਦੇ ਨੂੰ?
ਵਪਾਰ ਜੀ ਪਹਿਲਾਂ ਵੀ ਕਰਦੇ ਹਾਂ, ਹੁਣ ਇੱਕ ਅੱਧੀ ਲਿਆ ਕੇ ਵੇਚ ਲਈਦੀ ਆ ਤੇ ਚੱਲੀ ਜਾਂਦਾ ਕੰਮ।
ਠੀਕ ਹੈ ਜੀ।
ਹੁਣ ਬਾਬੇ ਦੀ ਮਿਹਰ ਨਾਲ ਫਿਰ ਲਿਆਈਦੇ ਆ, ਦੋ ਚਾਰ ਆ ਜਾਂਦੀਆਂ, ਚੱਲ ਜਾਂਦੀਆਂ, ਆ ਜਾਂਦੀਆਂ, ਇਸ ਤਰ੍ਹਾਂ ਚੱਲੀ ਜਾਂਦਾ।
ਠੀਕ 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 ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਜੀ, ਸ਼ੁਰੂ ਕਰੀਏ ਇਸ ਮੱਝ ਤੋਂ ਪਹਿਲਾਂ, ਕੀ ਡਿਟੇਲ ਹੈ ਵੀਰ ਜੀ ਇਸ ਮੱਝ ਦੀ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 6-7 ਦਿਨ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਹੈ ਹੁਣ ਜਿਹੜਾ ਮੌਕੇ ਤੇ?
ਦੁੱਧ ਇਸ ਟਾਈਮ ਤੇ ਮੌਕੇ ਤੇ 6-7 ਕਿਲੋ ਦੁੱਧ ਹੈ ਜੀ।
6-7 ਕਿਲੋ।
ਹਾਂਜੀ, 7 ਕਿਲੋ, 7 ਕਿਲੋ ਪੂਰਾ ਵਾ ਬੱਚੇ ਨੂੰ ਛੱਡ ਕੇ।
ਸੂਆ ਸੂਆ ਕਿੰਨਾ ਸੂਈ ਜੀ?
ਦੂਜਾ ਸੂਆ ਜੀ।
ਦੂਜਾ ਸੂਆ ਸੂਈ। ਬੱਚਾ ਕੀ ਦਿੱਤਾ ਨੇ ਵੀਰ ਜੀ?
ਕੱਟੀ ਹੈ ਜੀ।
ਕੱਟੀ ਦਿੱਤੀ ਹੈ ਜੀ। ਠੀਕ ਹੈ ਜੀ। ਦੋਸਤੋ 4-5 ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ। ਬੱਚਾ ਦੋਸਤੋ ਆ ਨੇ ਕੱਟੀ ਦਿੱਤੀ। ਕੱਟੀ ਦਾ ਦੋਸਤੋ ਨਾੜੂ ਅਜੇ ਨਾਲ ਹੈ, ਚੈੱਕ ਕਰ ਲਓ। ਦੁੱਧ ਜਿਹੜਾ ਮੌਕੇ ਦਾ ਤਿਆਰ ਹੈ, ਵੀਰ ਕਹਿੰਦਾ 7 ਕਿਲੋ ਦੁੱਧ ਤਿਆਰ ਆ। ਦੂਜਾ ਸੂਆ ਸੂਈ ਹੈ। ਵੀਰ ਜੀ ਤੋਰੀਏ ਇਹਨੂੰ, ਡਰਦੀ ਤੇ ਨਹੀਂ ਜ਼ਿਆਦਾ? ਇਹਨੂੰ ਤੋਰ ਦਿਓ ਘਰ ਵਾਲੇ ਪਾਸੇ ਨੂੰ। ਆਹ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦਿੰਦਾ। ਕੱਦ ਕਾਠ ਦੋਸਤੋ ਮੈਂਹ ਦਾ ਚੈੱਕ ਕਰ ਲਓ। ਅਡਰ ਕੁਆਲਿਟੀ ਦੋਸਤੋ ਮੈਂਹ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਆਹ ਕਰੋ ਚੈੱਕ ਜੀ। ਮੋੜ ਲਓ, ਮੋੜ ਲਓ ਵੀਰ ਜੀ, ਮੋੜ ਲਓ। ਵੇਖਿਓ ਡਰੇ ਨਾ ਜੇ, ਧਿਆਨ ਨਾਲ ਸੱਜਣ।
ਪਿੱਠ ਪੁੜੇ ਦੀ ਦੋਸਤੋ ਚੌੜਾਈ ਚੈੱਕ ਕਰ ਲਓ। ਲੈ ਜਾਓ, ਲੈ ਜਾਓ, ਬੰਦ ਬੰਦ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਮੈਂਹ ਦੀ ਬਹੁਤ ਵਧੀਆ ਵਾ, ਪੂਰਾ ਵਿੱਥੀ ਵਾਲਾ ਥਣ ਆ। ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਥਣ ਚੈੱਕ ਕਰਵਾ ਦਿੰਦਾ ਮੈਂ ਤੇ। ਆਹ ਕਰੋ ਚੈੱਕ ਜੀ। ਅੱਛਾ ਵੀਰ ਜੀ, ਦੁੱਧ 7 ਕਿਲੋ ਤਿਆਰ ਹੋਣ ਪੂਰਾ?
ਹਾਂਜੀ, ਹਾਂਜੀ।
ਠੀਕ ਹੈ ਜੀ। ਮੁੱਲ ਕੀ ਕਰਦੇ ਵੀਰ ਜੀ ਦਾ?
ਮੁੱਲ ਤੁਸੀਂ ਦੱਸ ਦਿਓ।
ਮੁੱਲ ਹੁਣ ਵੀਰ ਜੀ ਤੁਸੀਂ ਦੱਸਣਾ, ਇੱਕ ਵਾਰੀ ਦੱਸੋ ਤੁਸੀਂ।
85,000 ਜੀ।
85,000 ਰੁਪਏ।
ਹਾਂਜੀ।
ਮਾਣ ਤਾਣ ਕਿੰਨਾ ਕੁ ਹੋਊਗਾ ਜੀ?
ਜਿੰਨਾ ਕੁ ਕਰ ਦਿੰਦੇ ਆ।
ਫੇਰ ਵੀ ਦੱਸੋ।
ਕੀ ਦੇ ਦਈਏ?
80 ਦੀ ਹੋ ਜੂਗੀ। ਹਾਂਜੀ ਵੀਰ ਜੀ, ਮਾਣ ਤਾਣ ਫੇਰ ਖੁੱਲ੍ਹਾ ਹੀ ਕਰੋਗੇ ਜ਼ਿਆਦਾ?
ਇਹੋ ਜਿੱਦਾਂ ਕੋਈ ਕਰ ਦਿੰਦੇ ਆ।
78,000 ਦੀ ਵੀਰ ਜੀ ਹੋ ਜੂਗੀ?
ਹਾਂਜੀ।
78,000 ਦੀ ਹੋ ਜੂਗੀ?
ਚਲੋ ਕਰਦਾ ਹੀ, ਕਹਿ ਦਾਂਗੇ, ਕਹਿੰਦੇ ਤੇ ਕਰ ਦਿੰਦੇ, ਗੱਲ ਕੀ ਆ।
ਠੀਕ, ਠੀਕ, ਠੀਕ ਹੈ ਵੀਰ ਜੀ।
ਤੁਸੀਂ ਕੁਛ ਚਾਹੀਦੇ ਜੇ।
ਨਹੀਂ ਚਲੋ ਭੈਣ ਭਰਾ ਸਾਰੇ ਖੁਸ਼ ਚਾਹੀਦੇ ਵੀਰ ਜੀ, ਜਿਹਨੇ ਖਰੀਦ ਕੇ ਖੜਨੀ ਹੈ।
ਕੋਈ ਨਹੀਂ ਉਹਦਾ ਜੀ।
ਠੀਕ, ਠੀਕ ਹੈ ਜੀ। 85,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। 78,000 ਵਿੱਚ ਉਹ ਵੀਰ ਕਹਿੰਦਾ ਵੀ ਆਪਾਂ ਜਿਹੜਾ ਕੋਈ ਵੀਰ ਭਰਾ ਖਰੀਦਣ ਆਊਗਾ ਮੌਕੇ ਤੇ ਮਾਣ ਤਾਣ ਹਲਕਾ ਫੁਲਕਾ ਜ਼ਰੂਰ ਹੋਊਗਾ, ਕੋਈ ਜ਼ਿਆਦਾ ਨਹੀਂ ਹੋਣਾ, ਛੋਟ ਛੱਪਾ ਜ਼ਰੂਰ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਵੀਡੀਓ ਦੇ ਵਿੱਚ ਹੁੰਦੇ ਫਿਕਸ ਨਹੀਂ ਹੁੰਦੇ, ਮੌਕੇ ਤੇ ਮੁੱਲ ਦੋਸਤੋ ਜ਼ਰੂਰ ਘਟ ਜਾਂਦਾ ਤਾਂ ਫੋਨ ਜ਼ਰੂਰ ਕਰਿਆ ਕਰੋ। ਚੰਗੀ ਮੱਝ ਹੈ ਦੋਸਤੋ, ਚੰਗਾ ਇਹਨੇ ਅਡਰ ਕੁਆਲਿਟੀ ਤਿਆਰ ਕੀਤੀ ਹੈ, ਥਣਾਂ ਥੁਣਾਂ ਦੀ ਦੋਸਤੋ ਵਿੱਥ ਚੰਗੀ ਹੈ। ਗਾਂ ਬਾਰੇ ਦੱਸੀਂ ਵੀਰ ਜੀ ਇਹਦੇ ਬਾਰੇ।
ਗਾਂ ਦੂਜੇ ਸੂਏ।
ਕਿੰਨਾ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
20-25 ਦਿਨ ਹੋ ਗਏ ਜੀ।
ਅੱਛਾ ਜੀ, ਬੱਚਾ ਹੈਗਾ ਜੀ?
ਬੱਚਾ ਹੈਗਾ ਜੀ ਵੱਛੀ ਮਗਰ।
ਵੱਛੀ।
ਹਾਂਜੀ, ਹਾਂਜੀ।
ਹੁਣ ਵੀਰ ਜੀ ਦੁੱਧ ਜਿਹੜਾ ਮੌਕੇ ਦਾ ਤਿਆਰ ਕਿੰਨਾ ਵਾ?
ਮੌਕੇ ਦਾ ਉਹ ਤਰ੍ਹਾਂ ਮੈਂ 15-16 ਕਹੀ ਜਾਈਏ।
ਹਾਂਜੀ।
ਪਰ ਠੰਡਾ ਕੀਤਾ ਜਿਹੜਾ ਮੇਰਾ ਦੁੱਧ ਹੈ 14 ਕਿਲੋ ਹੈ ਜੀ।
14 ਕਿਲੋ ਤਿਆਰ ਹੈ। ਤੋਰੀਏ ਵੀਰ ਜੀ, ਦਿਖਾਈਏ ਇਹਨੂੰ ਤੋਰ ਕੇ ਕਰੀ। ਸੂਆ ਕਿੰਨਵਾਂ ਸੂਈ ਵੀਰ ਜੀ?
ਦੂਜਾ ਸੂਆ ਜੀ।
ਦੂਜਾ ਸੂਆ ਦੋਸਤੋ ਸੂਈ ਹੈ। ਦੁੱਧ ਜਿਹੜਾ ਮੌਕੇ ਦਾ ਵੀਰ ਕਹਿੰਦਾ ਤਿਆਰ ਹੈ, ਭਾਵੇਂ ਮਿੰਤੀ ਵਾਲਾ ਦੁੱਧ ਦੋਸਤੋ ਜਿਹੜਾ 14 ਕਿਲੋ ਆ, ਵਿਖਾਵਾ ਦੋਸਤੋ 15-16 ਕਿਲੋ ਦਾ ਵੀ ਕਰਦੀ ਹੈ। ਕੱਦ ਕਾਠ ਵੀ ਦੋਸਤੋ ਗਾਂ ਦਾ ਪੂਰਾ ਠੀਕ ਠਾਕ ਵਧੀਆ। ਬੱਚਾ ਨੇ ਵੱਛੀ ਦਿੱਤੀ ਹੈ, ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ।
ਬਹੁਤ ਵਧੀਆ ਜੀ। ਥਣ ਤਾਂ ਮੱਝਾਂ ਵਾਲਾ ਲੱਗਾ ਵੇਖੋ ਇਧਰ।
ਹਾਂਜੀ, ਹਾਂਜੀ, ਹਾਂਜੀ।
ਗੱਲ ਹੀ ਕੋਈ ਕਹਿਣ, ਠੰਡੀ ਧੀਰੀ ਬਹੁਤ ਜ਼ਿਆਦੀ ਆ।
ਠੀਕ ਹੈ ਜੀ।
ਜਿਸ ਤਰ੍ਹਾਂ ਮਰਜ਼ੀ ਬਹਿ ਕੇ ਨਿਆਣੇ ਚੋਈ ਫਿਰ, ਕੋਈ ਗੱਲ ਹੀ ਕੋਈ ਨਹੀਂ ਗੱਲ ਦੀ।
ਆਹ ਦੋਸਤੋ ਕਰੋ ਚੈੱਕ, ਹਵਾਨੇ ਤੇ ਨਾੜਾਂ ਬਹੁਤ ਵਧੀਆ ਤੇ ਆਹ ਮਿਲਕ ਵੈਨ ਜਿਹੜੀ ਇਹ ਬਹੁਤ ਮੋਟੀ ਲੱਗੀ ਹੈ। ਆਹ ਦੋਸਤੋ ਤੁਹਾਨੂੰ ਥਣ ਕਰਨ ਲਾਗੇ ਦੇ ਕੇ ਦਿਖਾ ਦਿੰਦਾ। ਆਹ ਦੋਸਤੋ ਕਰ ਲਓ ਚੈੱਕ, ਮੁੱਠੀ ਵਾਲਾ ਥਣ ਦੋਸਤੋ ਲੱਗਾ, ਨਿੱਗਰ ਹਵਾਨੇ ਦੀ ਹੈ। ਲੈ ਜਾਓ ਵੀਰ ਜੀ ਬੰਦ। ਦੂਜਾ ਸੂਆ ਦੋਸਤੋ ਸੂਈ, ਚੰਗਾ ਕੱਦ ਕਾਠ ਹੈ ਗਾਂ ਦਾ, ਸ਼ਾਈਨਿੰਗ ਚੰਗੀ ਹੈ। ਬਾਕੀ ਦੋਸਤੋ ਇਹ ਗਾਵਾਂ ਜਿਹੜੀਆਂ ਕ੍ਰਾਸ ਬਰੀਡ ਦੇ ਵਿੱਚ ਆਉਂਦੀਆਂ, ਗਰਮੀ ਦੇ ਵਿੱਚ ਵੀ ਦੁੱਧ ਨਹੀਂ ਘਟਦੀਆਂ, ਦੇਈ ਜਾਂਦੀਆਂ ਦੁੱਧ ਪੂਰਾ ਹੀ। ਗਰਮੀ ਗੁਰਮੀ ਘੱਟ ਮਨਾਉਂਦੇ ਆ ਪਸ਼ੂ ਇਹ।
ਉਹ ਵੱਛੀ ਦਾ ਫੜ ਕੇ।
ਬੰਦ, ਬੰਦ ਵੀਰ ਜੀ, ਬੰਦ, ਬੰਦ।
ਅਮਨ।
ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਗਾਂ ਦਾ?
ਮੁੱਲ 45,000 ਜੀ।
45,000। ਤੇ ਮਾਣ ਤਾਣ ਵੀਰ ਜੀ ਕਿੰਨਾ ਕੁ ਹੋਊਗਾ ਜੀ?
40 ਦੇ ਦਾ ਜੀ।
40,000 ਦੀ ਹੋਊਗੀ। ਠੀਕ ਹੈ ਜੀ। ਦੋਸਤੋ 45,000 ਰੁਪਈਆ ਜਿਹੜੀ ਵੀਰ ਨੇ ਡਿਮਾਂਡ ਰੱਖੀ ਹੈ ਇਹਦੀ ਗਾਂ ਦੀ, 40,000 ਰੁਪਈਏ ਦੀ ਵੀਰ ਕਹਿੰਦਾ ਆਪਾਂ ਮੌਕੇ ਤੇ ਹਾਂ ਨਾ ਕਰ ਦਾਂਗੇ। ਬਾਕੀ ਦੋਸਤੋ ਫੇਰ ਵੀ ਮੁੱਲ ਮੈਂ ਦੱਸ ਤੋਂ ਤੁਹਾਨੂੰ ਪਹਿਲਾਂ ਦੱਸਤਾ ਵੀ ਵੀਡੀਓ ਦੇ ਵਿੱਚ ਜਿਹੜੇ ਦੱਸੇ ਹੁੰਦੇ ਆ ਪੂਰੇ ਫਿਕਸ ਨਹੀਂ ਹੁੰਦੇ। ਮੌਕੇ ਤੇ ਦੋਸਤੋ ਮੁੱਲ ਜ਼ਰੂਰ ਘਟ ਜਾਂਦਾ ਹੁੰਦਾ, ਕਿਉਂਕਿ ਦੋਸਤੋ ਜਦੋਂ ਆਪਾਂ ਮੌਕੇ ਤੇ ਆ ਕੇ ਗੱਲਬਾਤ ਕਰਦੇ ਆ, ਉਦੋਂ ਦੋਸਤੋ ਜਦੋਂ ਮੁੱਲ ਹੁੰਦਾ ਵਾ, ਥੋੜ੍ਹਾ ਬੜਾ ਫਰਕ ਦੋਸਤੋ ਜ਼ਰੂਰ ਪੈ ਜਾਂਦਾ ਹੁੰਦਾ ਵਾ। ਚੰਗੀ ਗਾਂ ਵਾ, ਆਹ ਬੱਚਾ ਨੇ ਵੱਛੀ ਦਿੱਤੀ ਹੈ। ਇੱਕ ਗਾਂ ਦੇ ਨਾਲ ਦੋਸਤੋ ਦੋ ਗਾਵਾਂ ਇਹ ਪੂਰੀਆਂ ਬਣ ਜਾਂਦੀਆਂ ਵਾ। ਜੇ ਕੋਈ ਚੰਗਾ ਵੀਰ ਸਾਂਭ ਵਾਲਾ ਲੈਗਾ ਤੇ ਵੱਛੀ ਵੀ ਦੋਸਤੋ ਇਹ ਸਾਲ ਡੇਢ ਸਾਲ ਦੇ ਵਿੱਚ ਐ ਪੂਰੀ ਤਿਆਰ ਹੋ ਜਾਣੀ ਹੈ।
ਦੂਜਾ ਸੂਆ ਦੋਸਤੋ ਸੂਈ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। 3 ਨੰਬਰ ਬਾਰੇ ਵੀਰ ਜੀ ਦੱਸੀਏ, ਇਹਨੂੰ ਬੰਦੋ ਵੱਛੀ ਨੂੰ ਜੀ।
ਆ ਫੜ ਫੜ।
ਹਾਂਜੀ ਵੀਰ ਜੀ, ਇਹ ਵੀ ਗਾਂ ਸੂਈ ਹੈ ਜੀ?
ਇਹ ਵੀ ਸੂਈ ਹੈ ਜੀ, ਇਹਦਾ ਬੱਚਾ ਨਹੀਂ ਜੀ, ਬੱਚਾ ਮਰ ਗਿਆ ਇਹਦਾ।
ਅੱਛਾ, ਇਹਦਾ ਬੱਚਾ ਨਹੀਂ ਹੈਗਾ। ਠੀਕ ਹੈ ਜੀ। ਇਹਨੂੰ ਵੀਰ ਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ। ਹੁਣ ਦੁੱਧ ਜਿਹੜਾ ਮੌਕੇ ਦਾ ਤਿਆਰ ਕਿੰਨਾ ਗਿਆ?
ਮੌਕੇ ਤੇ ਦੁੱਧ 15 ਕਿਲੋ ਜੀ।
15 ਕਿਲੋ। ਸੂਆ ਕਿੰਨਾ ਸੂਈ ਵੀਰ ਜੀ?
ਬਸ ਦੂਜਾ ਜੀ।
ਇਹ ਵੀ ਦੂਜਾ ਸੂਆ ਸੂਈ। ਠੀਕ ਹੈ ਜੀ। ਦੋਸਤੋ, 1 ਮਹੀਨੇ ਦਾ ਟਾਈਮ ਜਿਹੜਾ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਅਡਰ ਕੁਆਲਿਟੀ ਦੋਸਤੋ ਇਹਨੇ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ।
ਕਾਵਾ 16 17 ਦਾ ਜੀ।
ਹਾਂਜੀ ਹਾਂਜੀ, ਆਹ ਦੋਸਤੋ ਕਰੋ ਚੈੱਕ, ਥਣਾਂ ਥੁਣਾ ਦੀ ਦੋਸਤੋ ਕੁਆਲਿਟੀ ਦੀ ਨੇੜ ਤੋਂ ਚੈੱਕ ਕਰਵਾ ਦੇਣਾ।
ਜਿੱਦਾਂ ਠੰਡੀ ਧੀਰੀ, ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਬਹਿੰਦੇ ਫਿਰ ਨਿਆਣੇ ਸਿਆਣੇ ਜਿਹੜੇ ਮਰਜ਼ੀ।
ਠੀਕ ਹੈ ਜੀ। ਮਿਲਕ ਵੈਨ ਦੋਸਤੋ ਇਹਦੀ ਵੀ ਬਹੁਤ ਮੋਟੀ ਲੱਗੀ ਹੈ। 15-16 ਕਿਲੋ ਦੁੱਧ ਜਿਹੜਾ ਮੌਕੇ ਦਾ ਵੀਰ ਕਹਿੰਦਾ ਤਿਆਰ ਆ। ਬੱਚਾ ਇਹਦਾ ਹੈ ਨਹੀਂਗਾ, ਬੱਚਾ ਐਕਸਪਾਇਰ ਹੋ ਗਿਆ ਵਾ। 1 ਮਹੀਨੇ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ। ਆਹ ਦੋਸਤੋ ਕਰ ਲਓ ਚੈੱਕ ਦਾ ਅਡਰ, ਫਾੜੀਆਂ ਵਾਲਾ ਹਵਾਨਾ ਦੋਸਤੋ ਲੱਗਾ ਨੂੰ। ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਤੁਹਾਨੂੰ ਵਿਖਾ ਦੇਣਾ ਕਰੀ। ਲੈ ਜਾਓ ਲੈ ਜਾਓ, ਬੰਦ ਬੰਦ ਕੋਈ ਨਹੀਂ, ਉੱਥੇ ਜਾ ਕੇ ਵਿਖਾ ਲਾਂਗੇ। ਦੋਸਤੋ ਦਰਮਿਆਨਾ ਕੱਦ ਆ ਗਾਂ ਦਾ, ਕੱਦ ਦੋਸਤੋ ਗਾਂ ਦਾ ਜਿਹੜਾ ਫੁੱਲ ਹੈਵੀ ਬੋਡੀ weight ਪੂਰਾ। ਆਹ ਦੋਸਤੋ ਕਰੋ ਚੈੱਕ। ਦੋਸਤੋ ਹਵਾਨਾ ਇਹਨੂੰ ਗਾਂ ਨੂੰ 20 ਲੀਟਰ ਦੁੱਧ ਵਾਲਾ ਲੱਗਾ ਤੇ ਪਰ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ ਵੀਰ ਕਹਿੰਦਾ 15-16 ਕਿਲੋ ਤਿਆਰ ਹੈ, ਵਿਖਾਵਾ 20 ਕਿਲੋ ਵਾਲਾ ਕਰਦੀ ਹੈ। ਆਹ ਕਰ ਲਓ ਚੈੱਕ ਜੀ ਦੀ ਮਿਲਕ ਵੈਨ, ਉਲਟ ਬਹਿਣੀ ਵਾਲੇ ਪਾਸੇ ਤੋਂ ਤੁਹਾਨੂੰ ਚੈੱਕ ਕਰਵਾ ਦੇਣਾ ਇੱਕ ਵਾਰੀ। ਥਣਾਂ ਥੁਣਾ ਦੋਸਤੋ ਕੁਆਲਿਟੀ ਬਹੁਤ ਵਧੀਆ, ਮੁੱਠੀ ਵਾਲਾ ਥਣ, ਚਵਾਈ ਵਾਲਾ ਪੂਰਾ ਇੱਕ ਨੰਬਰ ਦਾ, ਪੂਰੇ ਨਿੱਗਰ ਹਵਾਨੇ ਦੀ। ਚੋਣ ਚਾਂ ਦੇ ਵਿੱਚ ਵੀਰ ਜੀ ਇਹ ਬਿਲਕੁਲ ਵਧੀਆ,
ਵਧੀਆ ਜੀ, ਬਿਲਕੁਲ ਵਧੀਆ ਪੋਲੀ।
ਕੋਈ ਭੂਰ ਛੱਟਾ ਤਾਂ ਨਹੀਂ ਹੈਗਾ?
ਕੋਈ ਕਿਸੇ ਬਣ ਕਿਸੇ ਡੰਗਰ ਦਾ ਕੋਈ ਛੱਡਾ ਕੋਈ ਨਹੀਂ, ਓਕੇ ਬਿਲਕੁਲ ਜੀ।
ਠੀਕ ਹੈ ਜੀ। ਇਹਦਾ ਮੁੱਲ ਵੀਰ ਜੀ ਕੀ ਕਰਦੇ ਆ?
ਇਹਦਾ ਮਤਲਬ 50,000 ਕਰਦੇ ਆ ਜੀ।
ਅੱਛਾ ਜੀ, ਇਹ ਚੋਂ ਮਾਨਤਾਨ ਕਿੰਨਾ ਕੁ ਹੋਊਗਾ ਜੀ?
ਹਾਂ, ਤਾਂ ਨਹੀਂ 45 ਦੇ ਦਾਂਗੇ।
45 ਦੀ ਜੂਗੀ।
45 ਦੇ।
ਠੀਕ ਹੈ ਜੀ। 50,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਗਾਂ ਦੀ, ਕਿਉਂਕਿ ਗਾਂ ਚੰਗੀ ਹੈ, ਪ੍ਰਿੰਟ ਗਾਂ ਦਾ ਚੰਗਾ, ਸ਼ਾਈਨਿੰਗ ਬਹੁਤ ਵਧੀਆ ਗਾਂ ਦੀ, ਥਣਾਂ ਥੁਣਾ ਦੀ ਜਿਹੜੀ ਕੁਆਲਿਟੀ ਉਹ ਵੀ ਬਹੁਤ ਵਧੀਆ ਵਾ। 15-16 ਲੀਟਰ ਦੁੱਧ ਵੀਰ ਦੇ ਕਹਿਣ ਮੁਤਾਬਕ ਤਿਆਰ ਹੈ। ਥਣ ਥੁਣ ਦੋਸਤੋ ਬਹੁਤ ਚੰਗਾ ਲੱਗਾ ਮੁੱਠੀ ਵਾਲਾ। 45,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਭੈਣ ਭਰਾ ਖਰੀਦਣ ਆਊਗਾ, ਮਾਣ ਤਾਣ ਉਹਦਾ ਜ਼ਰੂਰ ਆਪਾਂ ਹਲਕਾ ਫੁਲਕਾ ਕਰਾਂਗੇ ਮੌਕੇ ਤੇ।
ਜਿੱਦਾਂ ਮਰਜ਼ੀ 2 ਦਿਨ ਆ ਕੇ ਚੋਏ, ਤਿੰਨ ਦੇ ਵਿੱਚ ਕਰਾ ਤਸੱਲੀ ਆਪਣੀ ਕਰੇ ਮਜੇ ਨਾਲ।
ਠੀਕ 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 ਹੈ।
ਪੂਰੀ ਚੋ ਕੇ ਜਾਵੇ, ਠੰਡਾ ਕਰਕੇ ਦੁੱਧ ਆਪਣੇ ਕੋਲ ਤਸੱਲੀ ਕਰਕੇ ਕਰੇ।
ਠੀਕ ਹੈ ਵੀਰ ਜੀ, ਠੀਕ ਠੀਕ ਹੈ ਜੀ। ਤਸੱਲੀ ਦੋਸਤੋ ਵੀਰ ਕਹਿੰਦਾ ਤੁਸੀਂ ਆਪਣੀ ਕਰ ਲੈਣੀ ਹੈ। ਬਾਕੀ ਜੋ ਦੋਸਤੋ ਵੀਰ ਨੇ ਗੱਲ ਦੱਸਤੀ ਹੈ ਤੁਹਾਨੂੰ ਵੀਡੀਓ ਦੇ ਵਿੱਚ, ਚਵਾਈ ਚੂਈ ਦੋਸਤੋ ਵੀਰ ਕਹਿੰਦਾ ਇੱਕ ਨੰਬਰ ਦੀ, ਕੋਈ ਭੂਰ ਛੱਟਾ ਨਹੀਂ, ਕੋਈ ਥਣਾਂ ਦੀ ਵਾਧ ਘਾਟ ਨਹੀਂ ਤਿੰਨਾਂ ਪਸ਼ੂਆਂ ਦੀ। ਤਿੰਨ ਪਸ਼ੂ ਜਿਹੜੇ ਤੁਹਾਨੂੰ ਦਿਖਾਏ ਆ ਵੀਡੀਓ ਦੇ ਵਿੱਚ, ਤਿੰਨੇ ਪਸ਼ੂ ਦੋਸਤੋ ਸੱਜਰ ਸੂਏ ਆ। ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰਕੇ ਫੇਰ ਦੋਸਤੋ ਪਸ਼ੂ ਖਰੀਦਿਆ ਕਰੋ, ਕਿਉਂਕਿ ਦੋਸਤੋ ਕਾਹਲੀ ਨਾ ਕਰਿਆ ਕਰੋ। ਕਾਹਲੀ ਦੇ ਵਿੱਚ ਦੋਸਤੋ ਨੁਕਸਾਨ ਹੋ ਜਾਂਦਾ ਤੁਹਾਡਾ ਵੀ ਤੇ ਪਸ਼ੂ ਵੇਚਣ ਵਾਲੇ ਬੰਦੇ ਦਾ ਵੀ। ਬਾਅਦ ਵਿੱਚ ਦੋਸਤੋ ਮੁੜ ਕੇ ਗੱਲਾਂ ਜਿਹੜੀਆਂ ਵਾ ਲਾਂਭਿਆਂ ਚ ਆ ਜਾਂਦੀਆਂ, ਮੁੜ ਕੇ ਫਿਰ ਦੋਸਤੋ ਮੁੱਲ ਵੀ ਘਟਦੇ ਆ, ਫਿਰ ਹਰ ਇੱਕ ਪਾਸੇ ਦਾ ਨੁਕਸਾਨ ਹੋ ਜਾਂਦਾ। ਮੱਝ ਦੋਸਤੋ ਬਿਲਕੁਲ ਸੱਜਰ ਸੂਈ ਆ, ਦੁੱਧ 7 ਕਿਲੋ ਮੌਕੇ ਦਾ ਤਿਆਰ ਆ। ਬੱਚਾ ਮੱਝ ਨੇ ਆ ਕੱਟੀ ਦਿੱਤੀ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।